ਉਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਉਣਾ ਹੀ ਹੈ। ਆਪਾਂ ਕੁਝ ਗਲਤ ਨਹੀਂ ਕਰ ਰਹੇ। ਕਿਉਂ ਨਹੀਂ ਕਰ ਰਹੇ? ਕਿਉਂਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜਮ ਭਗਤ ਸਿੰਘ ਨੂੰ ਅੱਗੇ ਰੱਖ ਕੇ, ਉਹਨਾਂ ਦੀ ਸੋਚ ਨੂੰ ਅੱਗੇ ਰੱਖ ਕੇ ਹਰ ਇੱਕ ਕਾਰਜ ਕਰ ਰਹੇ ਹਾਂ। ਜੇ ਇਹਨਾਂ ਨੇ ਕਾਰਜ ਗਲਤ ਕੀਤੇ ਆ ਤਾਂ ਫਿਰ ਅਸੀਂ ਗਲਤ ਹਾਂ। ਜੇ ਇਹਨਾਂ ਨੇ ਕਾਰਜ ਸਹੀ ਕੀਤੇ ਆ ਤਾਂ ਸਾਨੂੰ ਕੋਈ ਗਲਤ ਸਾਬਤ ਕਰਨ ਵਾਲਾ ਇੱਥੇ ਪੈਦਾ ਨਹੀਂ ਹੋਇਆ। ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ ਦੋ ਹਜ਼ਾਰ ਚੌਦਾਂ ਦੇ ਵਿੱਚ ਸੰਘਰਸ਼ 'ਚ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਪੂਰੇ ਪੰਜਾਬ ਭਰ ਦੀ ਰਜਿਸਟ੍ਰੇਸ਼ਨ ਲੈ ਕੇ All Native Student Welfare Society of Punjab under Registrar Office Chandigarh ਤੋਂ, ਇਹ ਕੋਈ ਛੋਟੀ ਮੋਟੀ ਰਜਿਸਟ੍ਰੇਸ਼ਨ ਨਹੀਂ ਹੈਗੀ। ਅਸੀਂ ਆਪਦੇ ਸਮਾਜ ਦੇ ਵਿੱਚ ਵੈਲਫੇਅਰ ਦਾ, ਲੋਕ ਭਲਾਈ ਦਾ ਡੰਕਾ ਬਚਾ ਵਜਾ ਰਹੇ ਹਾਂ। ਅਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਾਨੂੰਨ ਦੀਆਂ ਕੀ ਗਤੀਵਿਧੀਆਂ ਹੁੰਦੀਆਂ, ਸਾਡੇ ਗਰੀਬਾਂ ਲਈ ਕੀ ਕਾਨੂੰਨ ਹੈ, ਉਸੇ ਦਾ ਅਸੀਂ ਪ੍ਰਚਾਰ ਕਰ ਰਹੇ ਹਾਂ। ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਖੋਹੀਆਂ ਗਈਆਂ ਸੀ ਤਾਂ ਕਿਸਾਨਾਂ ਨੇ ਨਾਅਰਾ ਮਾਰਿਆ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤਾਂ ਅਸੀਂ ਵਿਦਿਆਰਥੀ ਜਥੇਬੰਦੀਆਂ, ਅਸੀਂ ਮਜ਼ਦੂਰ ਜਥੇਬੰਦੀਆਂ ਇੱਕ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਚੱਲੀਆਂ ਸੀ। ਪਰ ਅੱਜ ਅੱਜ ਧਨਾਢ ਲੋਕ ਗਰੀਬਾਂ ਨੂੰ ਇਕੱਠੇ ਹੁੰਦੇ ਦੇਖ ਅੱਜ ਕਹਿੰਦੇ ਆ ਵੀ ਸਾਥੋਂ ਪਰਮਿਸ਼ਨਾਂ ਲਓ। ਜਦੋਂ ਕਿਸਾਨਾਂ ਦਾ ਦੌਰ ਚੱਲਿਆ ਸੀ, ਉਹਨਾਂ ਦਾ ਸੰਘਰਸ਼ ਚੱਲਿਆ ਸੀ, ਅਸੀਂ ਤਾਂ ਉਹਨਾਂ ਨੂੰ ਕਿਹਾ ਨਹੀਂ ਵੀ ਸਾਥੋਂ ਪਰਮਿਸ਼ਨਾਂ ਲਓ। ਤੇ ਅੱਜ ਮਨਰੇਗਾ ਦੇ ਕਾਲੇ ਕਾਨੂੰਨ, ਪਹਿਲੀ ਗੱਲ ਤਾਂ ਮਨਰੇਗਾ ਦੇ ਜਿਹੜੇ ਪਹਿਲਾ ਕਾਨੂੰਨ ਸੀਗੇ ਉਹਨਾਂ ਦੇ ਵਿੱਚ ਬਹੁਤ ਵੱਡੇ ਘਪਲੇ ਹੋਏ ਆ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਅੱਜ ਮਨਰੇਗਾ ਦਾ ਕੰਮ ਸਾਡੇ ਘਰਾਂ ਚੋਂ ਖੋਹਿਆ ਜਾ ਰਿਹਾ, ਅੱਜ ਵੀ ਸਾਡੀ ਕੋਈ ਬਾਂਹ ਨਹੀਂ ਫੜਦਾ। ਤੇ ਜੇਕਰ ਅਸੀਂ ਆਪਦੇ ਮਸਲਿਆਂ ਤੇ, ਆਪਦੇ ਸੰਘਰਸ਼ਾਂ 'ਚ ਲਾਮਬੰਦੀ ਕਰਦੇ ਆਂ ਤੇ ਸਾਡੇ ਤੋਂ, ਸਾਡੇ ਮਜ਼ਦੂਰਾਂ ਤੋਂ ਇਕੱਠੇ ਹੋਣ ਦੀਆਂ ਪਰਮਿਸ਼ਨਾਂ ਮੰਗੀਆਂ ਜਾ ਰਹੀਆਂ, ਤਾਂ ਤੁਸੀਂ ਆਪ ਸਾਬਤ ਹੋ ਲਓ, ਆਪ ਸਿੱਧ ਕਰ ਲਓ ਕਿ ਤੁਹਾਨੂੰ ਤੋੜਨ ਦੇ ਲਈ ਜ਼ੋਰ ਲੱਗਿਆ ਹੋਇਆ। ਤੇ ਜਦੋਂ ਸਾਂਝ ਦੀ ਗੱਲ ਆਪਦੀ ਆਉਂਦੀ ਹੈ ਉਦੋਂ ਅਸੀਂ ਕਿਸਾਨ ਤੇ ਮਜ਼ਦੂਰ ਏਕਤਾ 'ਚ ਹੋ ਜਾਂਦੇ ਹਾਂ। ਜਦੋਂ ਕਿਤੇ ਗੱਲ ਸਾਡੇ ਮਜ਼ਦੂਰਾਂ ਦੀ ਆਉਂਦੀ ਹੈ ਉਦੋਂ ਅਸੀਂ ਬਾਗੀ ਹੋ ਜਾਂਦੇ ਹਾਂ ਤੇ ਅਸੀਂ ਉਦੋਂ ਇਹਨਾਂ ਤੋਂ ਪਰਮਿਸ਼ਨਾਂ ਲੈਣ ਜੋਗੇ ਹੋ ਜਾਂਦੇ।
ਪਹਿਲੀ ਗੱਲ, ਪਰਮਿਸ਼ਨ ਅਸੀਂ ਲਵਾਂਗੇ। ਸਾਡੀ ਪਰਮਿਸ਼ਨ ਜਿਹੜੀ ਪੰਜਾਬ ਸਰਕਾਰ ਦੀ ਰਜਿਸਟ੍ਰੇਸ਼ਨ ਆ, ਉਸ ਨੂੰ ਖਾਰਜ ਕਰਵਾਓ। ਅਸੀਂ ਪਰਮਿਸ਼ਨ ਲਵਾਂਗੇ, ਜਿਹੜੀ ਸਾਡੀ ਕੇਂਦਰ ਸਰਕਾਰ ਦੀ ਪਰਮਿਸ਼ਨ ਆ ਸਾਡੇ ਕੋਲੇ ਕਾਰਪੋਰੇਟ ਸੈਕਟਰ ਦੀ, ਪਹਿਲਾਂ ਉਸ ਨੂੰ ਖਾਰਜ ਕਰਾਓ। ਅਸੀਂ ਆਪਦੇ ਸਮਾਜ ਨੂੰ ਮਰਦੇ ਦਮ ਤੱਕ ਇਕੱਠੇ ਕਰਾਂਗੇ। ਜੇ ਸਾਨੂੰ ਰੋਕਣਾ ਤਾਂ ਫਿਰ ਸਾਨੂੰ ਅੱਖਾਂ ਤੋਂ ਹੀ ਪਾਸੇ ਕਰ ਦਿਓ, ਫੇਰ ਅਸੀਂ ਪਾਸੇ ਹੋ ਜਾਵਾਂਗੇ। ਜਿੰਨਾ ਚਿਰ ਸਰੀਰ 'ਚ ਸਾਡੇ ਸਾਹ ਗੇ, ਅਸੀਂ ਆ ਮਜ਼ਦੂਰਾਂ ਦੇ ਲਈ ਬੋਲਦੇ ਰਹੇ ਆ, ਬੋਲਦੇ ਰਹਾਂਗੇ ਤੇ ਇਹਨਾਂ ਨੂੰ ਲਾਮਬੰਦ ਕਰਦੇ ਰਹਾਂਗੇ। ਅੱਜ ਇੱਥੇ ਸ਼ਿਕਾਇਤ ਸੁਧਾਰ ਦਫ਼ਤਰ ਖੁੱਲਿਆ, ਜਿਹਦੇ ਨਾਂ ਤੋਂ ਹੀ ਪਤਾ ਲੱਗਦਾ ਸ਼ਿਕਾਇਤ ਸੁਧਾਰ, ਵੀ ਜਿਹੜੀ ਚੀਜ਼ ਦਾ ਸੁਧਾਰ ਨਹੀਂ ਹੋ ਰਿਹਾ ਇੱਥੇ ਸ਼ਿਕਾਇਤ ਦਰਜ ਕਰਾਓ। ਅਸੀਂ ਬਹੁਤ ਖੁਸ਼ ਹੋਵਾਂਗੇ। ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ ਦੀ ਟੀਮ ਬਹੁਤ ਖੁਸ਼ ਹੋਊਗੀ ਵੀ ਉਹਨਾਂ ਦੇ ਦਫ਼ਤਰ ਦੇ ਵਿੱਚ ਇੱਕ ਵੀ ਦਰਖਾਸਤ ਨਾ ਪਹੁੰਚੇ। ਕਿਉਂ ਖੁਸ਼ ਹੋਊਗੀ? ਜੇ ਤੁਹਾਡੇ 'ਚ ਦਮ ਹੈ ਤਾਂ ਤੁਸੀਂ ਦਰਖਾਸਤ ਨਾ ਪਹੁੰਚਣ ਦਿਓ। ਦਰਖਾਸਤ ਕਦੋਂ ਨਹੀਂ ਪਹੁੰਚਦੀ? ਜਦੋਂ ਇਹ ਸਰਕਾਰੀ ਦਰਬਾਰਿਆਂ 'ਚ ਬੈਠੇ ਹੋਏ ਉਹਨਾਂ ਦੇ ਕੰਮ ਕਰਨਗੇ। ਜਦੋਂ ਉਹਨਾਂ ਦੇ ਕੰਮ ਕਰਨਗੇ ਤਾਂ ਇਹਨਾਂ ਨੂੰ ਦਰਖਾਸਤ ਦੇਣ ਦੀ ਲੋੜ ਨਹੀਂ ਪੈਣੀ। ਤੁਸੀਂ ਸਾਨੂੰ ਨਾ ਰੋਕੋ, ਤੁਸੀਂ ਉਹਨਾਂ ਤੋਂ ਕੰਮ ਕਰਾਓ, ਇਹ ਆਪਣੇ ਆਪ ਹੀ ਰੁਕ ਜਾਣਗੇ। ਅਸੀਂ ਤਾਂ ਚਾਹੁੰਦੇ ਆ ਉਹ ਰਜਿਸਟਰ ਦਾ ਪੰਨਾ ਸਾਨੂੰ ਕਦੋਂ ਦਿਖੂਗਾ ਜਿਹਦੇ ਤੇ ਇੱਕ ਵੀ ਦਰਖਾਸਤ ਦਰਜ ਨਾ ਹੋਵੇ ਤੇ ਸਾਨੂੰ ਪਤਾ ਲੱਗ ਜੇ ਕਿ ਇਹ ਸਾਡੇ ਗਰੀਬਾਂ ਦੇ ਕੰਮ ਸਰਕਾਰੀ ਦਰਬਾਰੇ ਹੋਣੇ ਸ਼ੁਰੂ ਹੋ ਗਏ, ਇਹਨਾਂ ਦੇ ਘਰਾਂ ਦੇ ਵਿੱਚ ਸਕੀਮਾਂ ਪਹੁੰਚ ਗਈਆਂ। ਇਹ ਤੁਹਾਨੂੰ ਸਾਨੂੰ ਆ ਕੇ ਬੰਦ ਕਰਾਉਣ ਦੀ ਲੋੜ ਨਹੀਂ, ਅਸੀਂ ਖੁਦ ਹੀ ਜਿੰਦਾ ਲਾ ਕੇ ਵਗ ਜਾਂਗੇ ਕਿ ਸਾਡੇ ਦਫ਼ਤਰ ਦੀ ਹੁਣ ਲੋੜ ਨਹੀਂ, ਸਰਕਾਰ ਇਮਾਨਦਾਰ ਹੋ ਗਈ, ਸਾਡੇ ਲੋਕਾਂ ਦੇ ਦੁੱਖ ਸੁਣਨ ਲੱਗ ਗਏ। ਪਰ ਜੇ ਇਹਨਾਂ ਦੇ ਦੁੱਖ ਵੀ ਨਹੀਂ ਸੁਣਨੇ, ਅਸੀਂ ਆਪਦੇ ਪਰਿਵਾਰਾਂ ਦਾ ਖਿਆਲ ਨਹੀਂ ਕੀਤਾ। ਕਿਉਂ ਨਹੀਂ ਕੀਤਾ? ਕਿਉਂਕਿ ਅਸੀਂ ਇਹਨਾਂ ਦੇ ਵਿੱਚ ਆਉਣਾ, ਤੇ ਜੇ ਅਸੀਂ ਕਦਮ ਚੱਕਿਆ ਤੇ ਅਸੀਂ ਐਰੇ ਗੈਰੇ ਨੱਥੂ ਖੈਰੇ ਨਹੀਂ, ਇੱਕ ਇੱਕ ਕਾਨੂੰਨ, ਇੱਕ ਇੱਕ ਸੰਵਿਧਾਨਿਕ ਕਾਨੂੰਨ, ਇੱਕ ਇੱਕ ਕੰਮ ਦੇ ਕਾਨੂੰਨ ਪੜ੍ਹ ਕੇ ਇੱਥੇ ਖੜੇ ਹੋਏ ਆਂਗੇ, ਤਾਂ ਕਿ ਅਸੀਂ ਆਪਦੇ ਮਜਲੂਮ ਮਜ਼ਦੂਰ ਲੋਕਾਂ ਤੱਕ ਸਕੀਮਾਂ ਪਹੁੰਚਾ ਸਕੀਏ। ਇਸ ਲਈ ਬਿਨਾਂ ਡਰੇ, ਬਿਨਾਂ ਘਬਰਾਏ ਤੁਸੀਂ ਇਕਜੁੱਟ ਹੋ ਕੇ ਰਹੋ। ਤੇ ਜੇਕਰ ਇਹਨਾਂ ਨੂੰ ਜਵਾਬ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਰੋਕਦੇ ਆ, ਤਾਂ ਇੱਕ ਤਰੀਕ ਨੂੰ ਦੂਣੇ ਚੌਣੇ ਹੋ ਕੇ ਬਠਿੰਡੇ ਪਹੁੰਚ ਜਿਓ।
ਇੱਥੇ ਜਵਾਬ ਡਾਂਗਾਂ ਨਾਲ ਨਹੀਂ ਦੇਣਾ ਆਪਾਂ, ਇੱਥੇ ਜਵਾਬ ਆਪਾਂ ਸੰਘਰਸ਼ ਨਾਲ ਹੀ ਦੇਣਾ। ਤੇ ਸੰਘਰਸ਼ ਇੱਕ ਤਰੀਕ ਨੂੰ ਤੁਹਾਡੇ ਕਾਨੂੰਨ ਲਾਗੂ ਹੋਣਗੇ, ਮਨਰੇਗਾ ਦੇ ਕਾਲੇ ਕਾਨੂੰਨ ਲਾਗੂ ਹੋਣਗੇ। ਅਸੀਂ ਉਹਨਾਂ ਲਈ ਵੀ ਲੜ ਰਹੇ ਹਾਂ ਜਿਹੜੇ ਸਾਨੂੰ ਰੋਕਣ ਦੀਆਂ ਕੋਸ਼ਿਸ਼ਾਂ ਕਰਦੇ ਆ। ਕਿਵੇਂ ਲੜ ਰਹੇ ਹਾਂ? ਕੇਂਦਰ ਸਰਕਾਰ ਨੇ ਫੈਸਲਾ ਲੈ ਲਿਆ ਕਿ ਪੰਚਾਇਤਾਂ ਦੇ ਕੋਲੇ ਕੋਈ ਪਾਵਰ ਨਹੀਂ ਹੋਊਗੀ ਕੰਮ ਦੇਣ ਦੀ। ਅਸੀਂ ਸਿੱਧ ਕਰਾਂਗੇ ਵੀ ਕਿਹੜੇ ਜ਼ਿਲ੍ਹੇ 'ਚ ਕਿਹੜੇ ਪਿੰਡ ਦੇ ਵਿੱਚ ਕਿਹਨੂੰ ਕੰਮ ਦੇਣਾਗਾ, ਇਹ ਕੇਂਦਰ ਨਿਯੁਕਤ ਕਰੂਗਾ। ਤੇ ਉਸੇ ਦੇ ਰੋਸ ਦੇ ਵਿੱਚ ਅਸੀਂ ਸੰਘਰਸ਼ ਕਰਨ ਦੇ ਲਈ ਅੱਗੇ ਹੋਏ ਆ ਤੇ ਉਹੀ ਲੋਕ ਸਾਨੂੰ ਰੋਕਣ ਆਏ ਆ ਜਿਨ੍ਹਾਂ ਦੇ ਹੱਥੋਂ ਉਹਨਾਂ ਦੇ ਹੱਕ ਖੋਏ ਗਏ ਆ। ਪਹਿਲਾਂ ਕੀ ਸੀਗਾ? ਪਿੰਡ ਦੀ ਪੰਚਾਇਤ ਕੰਮ ਲਿਆ ਸਕਦੀ ਸੀ, ਜੇ ਪੰਚਾਇਤ ਨਹੀਂ ਤਾਂ ਲੋਕ ਇਕੱਠੇ ਹੋ ਕੇ ਆਪ ਕੰਮ ਲਿਆ ਸਕਦੇ ਸੀ। ਕੇਂਦਰ ਸਰਕਾਰ ਨੇ ਕਾਨੂੰਨਾਂ 'ਚ ਫੇਰ ਬਦਲ ਕੀਤਾ ਵੀ ਉਹ ਅਸੀਂ ਦੱਸਾਂਗੇ ਕਿਹਨੂੰ ਕੰਮ ਦੇਣਾ ਹੈ, ਤੁਹਾਨੂੰ ਖਿਡੌਣੇ ਬਣਾਉਣਾ ਚਾਹੁੰਦੇ ਆ। ਸਰਕਾਰ ਨੇ ਤੁਹਾਡਾ ਲਾਭਪਾਤਰੀ ਬੇਰੁਜ਼ਗਾਰੀ ਭੱਤਾ, ਜਿਹਨੂੰ ਤੁਸੀਂ ਕਹਿੰਦੇ ਆ ਬੇਰੁਜ਼ਗਾਰੀ ਭੱਤਾ, ਤੁਹਾਨੂੰ ਪਤਾ ਵੀ ਨਹੀਂ, ਤੁਹਾਨੂੰ ਛੱਡੋ ਪੰਜਾਬ ਦੇ ਕਿਸੇ ਮਜ਼ਦੂਰ ਨੂੰ ਨਹੀਂ ਪਤਾ। ਮੈਂ ਪੰਜਾਬ ਦੇ ਛੱਡੋ, ਮੈਂ ਭਾਰਤ ਦੇ ਹਰ ਇੱਕ ਮਜ਼ਦੂਰ ਨੂੰ ਕਹਿਣਾ, ਉਸ ਨੂੰ ਬੇਰੁਜ਼ਗਾਰੀ ਭੱਤਾ ਹੀ ਨਹੀਂ ਮਿਲਿਆ। ਬੇਰੁਜ਼ਗਾਰੀ ਭੱਤਾ ਕੀ ਹੁੰਦਾਗਾ? ਜਿੰਨਾ ਕੰਮ ਦਾ ਦਿਨ ਤੁਹਾਨੂੰ ਮਿਲਿਆ, ਮੰਨ ਕੇ ਚੱਲੋ ਤੁਹਾਨੂੰ ਸੌ ਦਿਨ ਹੀ ਮਿਲਿਆ, ਸੌ ਦਿਨ ਦੇ ਵਿੱਚੋਂ ਪੰਜਾਹ ਦਿਨ ਕੰਮ ਚੱਲਿਆ, ਪੰਜਾਹ ਦਿਨ ਕੰਮ ਚੱਲ ਕੇ ਪੰਜਾਹ ਦਿਨ ਨਹੀਂ ਚੱਲਿਆ, ਪਰ ਤੁਹਾਡੀਆਂ ਅਰਜ਼ੀਆਂ ਜਾਈ ਜਾਂਦੀਆਂ ਵੀ ਸਾਨੂੰ ਕੰਮ ਦਿਓ। ਤੁਹਾਨੂੰ ਕੰਮ ਨਾ ਵੀ ਦਿੱਤਾ ਜਾਵੇ, ਨਾ ਵੀ ਮਿਲੇ, ਪਰ ਫੇਰ ਵੀ ਫੇਰ ਵੀ ਸਰਕਾਰ ਵੱਲੋਂ ਤਿੰਨ ਸੌ ਪੱਚੀ ਰੁਪਏ ਦੇਣ ਦਾ ਸਰਕਾਰੀ ਪ੍ਰਾਵਧਾਨ ਕਾਨੂੰਨ ਬਣਿਆ ਸੀਗਾ ਇਹ, ਜਿਹਨੂੰ ਇਹ ਖਾਰਜ ਕਰ ਰਹੇ ਆ। ਕਿਉਂ ਖਾਰਜ ਕਰ ਰਹੇ ਆ? ਪੂਰੇ ਭਾਰਤ ਵਰਸ਼ ਦੇ ਵਿੱਚ ਬੇਰੁਜ਼ਗਾਰੀ ਭੱਤਾ ਕਿਸੇ ਨੂੰ ਨਹੀਂ ਮਿਲਿਆ। ਆਪਾਂ ਘਪਲੇ ਕਿਹੜੇ ਮੰਨੀ ਜਾਂਦੇ ਆ ਵੀ ਪਿੰਡ ਦੇ ਉਹ ਚਾਰ ਕਾਰਡ ਦਸ ਕਾਰਡ ਹੋਣਗੇ ਵੀ ਉਹ ਗਲਤ ਬਣਿਆ, ਉਹਨਾਂ ਕੋਲੇ ਜਾਈ ਜਾਂਦਾ। ਉਹ ਘਪਲਾ ਵੱਡਾ ਨਹੀਂ, ਉਹ ਘਪਲਾ ਤੁੱਛ ਹੈ, ਛੋਟਾ ਹੈ। ਘਪਲਾ ਵੱਡਾ ਤਾਂ ਉਹ ਆ ਜਿਹੜਾ ਬੇਰੁਜ਼ਗਾਰੀ ਭੱਤਾ ਤੁਹਾਡੇ ਖਾਤਿਆਂ 'ਚ ਬਿਨਾਂ ਕੰਮ ਤੋਂ ਮਿਲਣਾ ਸੀਗਾ, ਉਹ ਖਾਧਾ ਗਿਆ। ਤੇ ਖਾਧਾ ਕਿਸੇ ਇੱਕ ਸਰਕਾਰ ਵੱਲੋਂ ਨਹੀਂ ਗਿਆ। ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਪੂਰੇ ਭਾਰਤ ਦੇ ਜਿੰਨੇ ਰਾਜ ਆ, ਜਿੰਨੀਆਂ ਸਰਕਾਰਾਂ, ਜਿਹੜੀਆਂ ਸਰਕਾਰਾਂ ਬਣੀਆਂ, ਚਾਹੇ ਨਵੀਆਂ ਚਾਹੇ ਪੁਰਾਣੀਆਂ, ਉਹ ਸਾਰਿਆਂ ਦੇ ਘਪਲੇ ਜੱਗ ਜ਼ਾਹਰ ਹੋਣੇ ਸੀਗੇ। ਇਸ ਲਈ ਕਾਨੂੰਨ ਨੂੰ ਉਸ ਨੂੰ ਬਦਲਣ ਦੇ ਲਈ ਅੱਡੀ ਚੋਟੀ ਦਾ ਸਾਰਿਆਂ ਨੇ ਜ਼ੋਰ ਲਾਤਾ। ਦਿਖਾਉਣ ਵਾਸਤੇ ਕਹਿੰਦੇ ਸੀ ਅਸੀਂ ਵਿਰੋਧ ਕੀਤਾ, ਪਰ ਵਿਰੋਧ ਕਾਨੂੰਨ ਐਵੇਂ ਨਹੀਂ ਪਾਸ ਹੁੰਦਾ, ਕਾਨੂੰਨ ਦੇ ਉੱਪਰ ਸਾਰਿਆਂ ਦੀ ਰਜ਼ਾਮੰਦੀ ਹੁੰਦੀ ਆ। ਜੇ ਤੁਸੀਂ ਵਿਰੋਧ ਹੀ ਕੀਤਾ ਫਿਰ ਸਾਈਨ ਕਿਉਂ ਕੀਤੇ? ਜੇ ਤੁਸੀਂ ਸਾਈਨ ਕੀਤੇ ਕਾਨੂੰਨ ਤੇ ਵੀ ਬੇਰੁਜ਼ਗਾਰੀ ਭੱਤਾ ਬੰਦ ਹੋਵੇ, ਇਹਦਾ ਮਤਲਬ ਤੁਸੀਂ ਵੀ ਚੋਰ ਹੋ।
ਤੇ ਅਸੀਂ ਬੇਰੁਜ਼ਗਾਰੀ ਭੱਤੇ ਜਿਹੜੇ ਘਪਲੇ ਆ, ਉਹਨਾਂ ਨੂੰ ਜੱਗ ਜ਼ਾਹਰ ਕਰਕੇ ਰਹਾਂਗੇ ਤੇ ਸਾਡੇ ਕਾਲੇ ਕਾਨੂੰਨ ਆ, ਉਹ ਵਾਪਸ ਕਰਵਾ ਕੇ ਰਹਾਂਗੇ। ਜਿਵੇਂ ਕਿਸਾਨਾਂ ਨੇ ਕਿਹਾ ਸੀਗਾ, ਕਿਸਾਨਾਂ ਨੇ ਕੀ ਕਿਹਾ ਸੀਗਾ? ਬੱਚਾ ਬੱਚਾ ਝੋਕ ਦਿਆਂਗੇ, ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ। ਉਹਨਾਂ ਨੇ ਰੋਕ ਕੇ ਦਿਖਾਏ ਆ।
ਹੂੰ ਉਹਨਾਂ ਦਾ ਥਵਾ ਕੇ
ਉਹਨਾਂ ਨੇ ਰੋਕ ਕੇ ਦਿਖਾਏ ਆ ਕਿ ਨਹੀਂ ਦਿਖਾਏ ਜੀ? ਰੋਕ ਤੇ ਕਿਵੇਂ ਬੱਚਾ ਬੱਚਾ ਝੋਖਿਆ, ਬੱਚਾ ਬੱਚਾ ਸੰਘਰਸ਼ ਚ ਲੈ ਕੇ ਗਿਆ, ਜੱਚਾ ਬੱਚਾ ਪਹੁੰਚਿਆ ਉੱਥੇ। ਤੇ ਅਸੀਂ ਨਾਰਾ ਮਾਰਿਆਗਾ, ਬੱਚਾ ਬੱਚਾ ਝੋਕ ਦਿਆਂਗੇ, ਮਨਰੇਗਾ ਦੇ ਕਾਲੇ ਕਾਨੂੰਨ ਰੋਕ ਦਿਆਂਗੇ। ਬੱਚਾ ਬੱਚਾ ਝੋਕ ਦਿਆਂਗੇ, ਮਨਰੇਗਾ ਦੇ ਕਾਲੇ ਕਾਨੂੰਨ ਰੋਕ ਦਿਆਂਗੇ। ਤੇ ਇਹਦਾ ਮਤਲਬ ਬੱਚਾ, ਜੱਜਾ, ਜੱਚਾ ਜੋ ਵੀ ਹੈ, ਚਾਹੇ ਸਾਡੀ ਮਾਂ, ਚਾਹੇ ਭੈਣ ਹੈ, ਚਾਹੇ ਬਜ਼ੁਰਗ ਹੈ, ਸੰਘਰਸ਼ ਦੇ ਵਿੱਚ ਜਾਣਾ ਪਊਗਾ।
ਬੋਲੋ ਭਾਈ ਵੀ ਜਾਵਾਂਗੇ।
ਹਾਂ ਹਾਂ, ਬਠਿੰਡੇ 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 ਬਈ। ਹਾਂ।
ਬਠਿੰਡੇ ਇੱਕ ਤਰੀਕ ਨੂੰ ਦੇਸ਼ ਵਾਸੀ ਵਿਦਿਆਰਥੀ ਲੋਕ ਭਲਾਈ ਸੰਗਠਨ ਪੰਜਾਬ ਵੱਲੋਂ ਮਨਰੇਗਾ ਦੇ ਕਾਲੇ ਕਾਨੂੰਨ ਰੋਕਣ ਦੇ ਲਈ ਸੰਘਰਸ਼ ਵਿੱਢਿਆ ਗਿਆ। ਮਨਰੇਗਾ ਦਾ ਕੰਮ ਮੈਂ ਤਾਂ ਕਰਨਾ ਨਹੀਂ, ਨਾ ਤੁਹਾਡੇ ਇੱਥੇ ਪੜ੍ਹੀਆਂ ਲਿਖੀਆਂ ਬੱਚਿਆਂ ਨੂੰ ਲੋੜ ਹੈ, ਪਰ ਸਾਡੇ ਘਰ ਆ ਜਿਹੜੇ ਜਿਹੜੇ ਸਾਡੇ ਰਿਸ਼ਤੇ ਨਾਤੇ ਆ, ਜਿਹੜੇ ਸਾਡੇ ਪਿੰਡ ਦੇ ਵਿੱਚ ਸਮਾਜ ਬੈਠੇ ਆ, ਉਹ ਕਿਤੇ ਨਾ ਕਿਤੇ ਮਨਰੇਗਾ ਦਾ ਕਰਕੇ ਧੌਣ ਚੱਕਣ ਲੱਗ ਗਏ ਸੀ, ਉਹ ਗੁਲਾਮੀ ਗੋਹੇ ਕੂੜੇ ਚੋਂ ਨਿਕਲ ਗਏ ਸੀ। ਉਹਨਾਂ ਦੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ। ਜੇ ਉਹ ਸਾਡੇ ਨਾਲ ਦਸ ਕਦਮ ਚੱਲਦੇ ਆ, ਅਸੀਂ ਉਹਨਾਂ ਲਈ ਸੌ ਕਦਮ ਚੱਲਾਂਗੇ। ਜੇ ਤੁਸੀਂ ਸੌ ਕਦਮ ਚੱਲੋਗੇ, ਅਸੀਂ ਹਜ਼ਾਰ ਕਦਮ ਚੱਲਾਂਗੇ। ਅਸੀਂ ਤੁਹਾਡੇ ਨਾਲੋਂ ਦਸ ਗੁਣੇ ਹੋ ਕੇ ਅੱਗੇ ਚੱਲਾਂਗੇ ਜੇ ਤੁਸੀਂ ਇੱਕ ਗੁਣਾ ਹੋ ਕੇ ਅੱਗੇ ਚੱਲੋਗੇ। ਤੁਹਾਡੇ ਕੰਮ ਵੀ ਬਚਣਗੇ, ਕੰਮ ਫੇਰ ਹੀ ਬਚਣਗੇ। ਤੇ ਬਿਨਾਂ ਸੰਘਰਸ਼ ਦੇ ਤੁਸੀਂ ਆਪਦੀ ਆਉਣ ਵਾਲੀ ਪੀੜ੍ਹੀ ਨੂੰ ਸਿਆਪਾ ਪਾ ਦੋਗੇ। ਇਹਨਾਂ ਨੂੰ ਸੰਘਰਸ਼ ਚੌਗਣਾ ਹੋ ਕੇ ਟੱਕਰੂਗਾ ਤੇ ਇਹਨਾਂ 'ਚ ਉਹ ਲੋਈ ਨਹੀਂ ਬਚਣੀ, ਉਹ ਅੱਗ ਹੀ ਨਹੀਂ ਬਚਣੀ ਵੀ ਜਿਹੜੀ ਸੰਘਰਸ਼ ਵਿੱਢ ਸਕੇ, ਕਿਉਂਕਿ ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਗਿਆਨ ਨੂੰ ਬਦਲਤਾ, ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਪੜ੍ਹਾਈ ਨੂੰ ਬਦਲਤਾ, ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਲੈਂਗੁਏਜ ਨੂੰ ਬਦਲਤਾ, ਤੁਹਾਡੀ ਮਾਤਰ ਭਾਸ਼ਾ ਖਤਮ ਕਰਤੀ। ਜਦੋਂ ਮਾਤਰ ਭਾਸ਼ਾ ਨਹੀਂ ਹੈਗੀ ਤੁਹਾਡੇ ਕੋਲੇ, ਤਾਂ ਤੁਸੀਂ ਉਹ ਚੀਜ਼ ਦਾ ਗਿਆਨ ਨਹੀਂ ਲੈ ਸਕਦੇ, ਤੇ ਜਿੰਨਾ ਸਮਾਂ ਗਿਆਨ ਨਹੀਂ ਆਊਗਾ, ਓਨਾ ਚਿਰ ਤੁਸੀਂ ਕਿਸੇ ਵੀ ਕੰਮ ਦੇ ਲਈ ਸੰਘਰਸ਼ ਨਹੀਂ ਕਰ ਸਕਦੇ।
ਇਸ ਲਈ ਸੰਘਰਸ਼ ਇਕਜੁੱਟ ਹੋਣਾ, ਸੰਘਰਸ਼ ਕਲਮ ਦਾ ਸੰਘਰਸ਼ ਹੈ। ਤੁਹਾਡੇ ਦਫ਼ਤਰ ਦੇ ਵਿੱਚ ਕੱਲ ਮਨਰੇਗਾ ਕੰਮ ਦੇ ਲਈ ਪੱਤਰ ਪਹੁੰਚੂਗਾ, ਫਾਰਮ ਪਹੁੰਚੂਗਾ। ਹਰ ਇੱਕ ਮੇਰੀ ਮਾਂ ਭੈਣ ਨੇ ਜੋ ਮਨਰੇਗਾ ਦਾ ਕੰਮ ਕਰਦੀ ਹੈ, ਉਹ ਆਪਦਾ ਫਾਰਮ ਭਰਾ ਕੇ ਮੰਗ ਪੱਤਰ ਨਾਲ ਲੈ ਕੇ ਉੱਥੇ ਡੀਸੀ ਨੂੰ ਫੜਾਉਣਾ, ਤੇ ਫੇਰ ਤੁਸੀਂ ਆਪ ਕਹੋ ਜਿਹੜੇ ਤੁਹਾਨੂੰ ਰੋਕਦੇ ਆ ਵੀ ਅਸੀਂ ਡੀਸੀ ਨੂੰ ਫੜਾਇਆ ਏ, ਜਾ ਕੇ ਉਸੇ ਨੂੰ ਪੁੱਛ ਲਾ, ਜਾ ਕੇ ਫੜਾ ਕੇ ਆਉਣਾ। ਤੇ ਇਸ ਲਈ ਇਹ ਸਾਰੀਆਂ ਗੱਲਾਂ ਕਰਕੇ ਮੈਂ ਤੁਹਾਡਾ ਡਰ ਹੀ ਕੱਢਣਾ ਚਾਹੁੰਦਾ ਸੀ। ਮੈਨੂੰ ਪਤਾ ਸੀ ਤੁਹਾਡੇ ਅੰਦਰ ਕੋਈ ਨਾ ਕੋਈ ਡਰ ਬੈਠਾ ਸੀ, ਤਾਂ ਮੈਨੂੰ ਹੱਥ ਦੋਨੇ ਤਾਹਾਂ ਕਰਕੇ ਦੱਸੋ ਤੁਹਾਡਾ ਡਰ ਨਿਕਲ ਚੁੱਕਿਆ ਜੇ ਨਹੀਂ ਫਿਰ ਪੰਜ ਮਿੰਟ ਮੈਂ ਹੋਰ ਲਾ ਦੂੰਗਾ।
ਨਹੀਂ ਜੀ ਨਹੀਂ, ਅਸੀਂ ਕਿਸੇ ਤੋਂ ਨਹੀਂ ਡਰਦੇ। ਹਾਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੂਸਰੀ ਗੱਲ, ਇੱਥੇ ਪੰਚਾਇਤ ਹੈ, ਇੱਥੇ ਪਿੰਡ ਹੈ, ਇੱਥੇ ਸਾਡੀ ਪਿੰਡ ਦੀ ਐਕਸ਼ਨ ਕਮੇਟੀ ਆ, ਇੱਥੇ ਸੂਬਾ ਟੀਮ ਹੈ। ਜਿਹਨੇ ਮਿਲਣਾ, ਅਸੀਂ ਅਨਾਉਂਸਮੈਂਟਾਂ ਕਰਾਤੀਆਂ ਸੀਗੀਆਂ, ਆ ਜਾਓ ਤੇ ਸਾਨੂੰ ਮਿਲ ਲਓ। ਜੇ ਤੁਹਾਡੇ ਸਵਾਲ ਹੈ, ਅਸੀਂ ਜਵਾਬ ਦੇਣ ਲਈ ਤਿਆਰ ਹਾਂ, ਪਰ ਸਾਡੇ ਕੋਲੇ ਇੰਨਾ ਵਾਧੂ ਟਾਈਮ ਨਹੀਂ ਕਿ ਅਸੀਂ ਘਰਾਂ 'ਚ ਤੁਰੇ ਫਿਰਦੇ ਰਹੀਏ। ਤੇ ਇਸ ਲਈ ਅੱਗੇ ਅਸੀਂ ਚੱਕ ਹੀਰਾ ਸਿੰਘ ਵਾਲੇ ਵੀ ਜਾਣਾ, ਜੇ ਕਿਸੇ ਨੇ ਫੋਨ ਕਰਨਾ ਉੱਥੇ ਵੀ ਕਰਵਾ ਦਿਓ, ਉੱਥੇ ਵੀ ਅਸੀਂ ਟੱਕਰਾਂਗੇ ਦੂਣੇ ਹੋ ਕੇ। ਅਸੀਂ ਪੰਜਾਬ ਦੇ ਬਾਰਾਂ ਹਜ਼ਾਰ ਪੰਜ ਸੌ ਬਾਰਾਂ ਹਜ਼ਾਰ ਪੰਜ ਸੌ ਇਕਿਆਸੀ ਪਿੰਡਾਂ 'ਚ ਜਾਣਾ, ਜਿੱਥੇ ਜਿੱਥੇ ਜਿਹਦਾ ਜਿਹਦਾ ਜੀ ਕਰਦਾ ਉਹ ਉੱਥੇ ਫੋਨ ਕਰਾ ਦਿਓ, ਅਸੀਂ ਪੂਰੇ ਦੇ ਪੂਰੇ ਪਿੰਡਾਂ 'ਚ ਖੋਲ ਕੇ ਦਿਖਾਵਾਂਗੇ। ਇਹ ਇਕੱਠ ਤੁਹਾਡਾ ਵਿਰੋਧੀਆਂ ਨੂੰ ਡਰਾਊਗਾ, ਇਹ ਇਕੱਠ ਤੁਹਾਡਾ ਹਰ ਇੱਕ ਨੂੰ ਡਰਾਊਗਾ। ਇਸ ਲਈ ਡਰਨਾ ਕਿਸੇ ਤੋਂ ਨਹੀਂ, ਝਿਫਣਾ ਕਿਸੇ ਤੋਂ ਕਿਸੇ ਤੋਂ ਨਹੀਂ। ਦੂਸਰੀ ਗੱਲ, ਆਪਾਂ ਨੂੰ ਸਿਰ ਜੋੜ ਕੇ ਫੈਸਲੇ ਕਰਨ ਕਿਹਨਾਂ ਨੇ ਲਾਇਆ? ਸਾਡੇ ਸ਼ਹੀਦਾਂ ਨੇ। ਅੱਜ ਦਿਨ ਚੱਲ ਰਹੇ ਆ, ਕਿਹੜੇ ਦਿਨ ਚੱਲ ਰਹੇ ਆ? ਸ਼ਹੀਦੀ ਦਿਹਾੜੇ ਚੱਲ ਰਹੇ ਆ। ਸਾਡੇ ਗੁਰੂਆਂ ਨੇ ਲਾਲ ਬਾਰਿਆ ਤਾਂ ਅਸੀਂ ਬੈਠਣ ਲੱਗੇ ਆ। ਕਿਸੇ ਜਗੀਰਦਾਰ ਦੀ ਦੇਣ ਨਹੀਂ, ਸਾਨੂੰ ਦੁੱਗਣੇ ਹੋ ਕੇ ਟੱਕਰ ਕੇ ਦੇਖ ਲੈ ਭਾਵੇਂ। ਇਹ ਸਾਡੇ ਸ਼ਹੀਦਾਂ ਨੇ, ਸਾਡੇ ਗੁਰੂਆਂ ਨੇ ਸਾਨੂੰ ਇਕੱਠ ਕਰਨ ਜੋਗਾ ਲਾਇਆ। ਇਹ ਸਾਡੇ ਸੰਵਿਧਾਨ ਨੇ ਸਾਨੂੰ ਇਕੱਠ ਕਰਨ ਜੋਗਾ ਲਾਇਆ। ਬਾਬਾ ਸਾਹਿਬ ਅੰਬੇਦਕਰ ਦੀ ਕਲਮ ਨੇ ਸਾਨੂੰ ਪੰਚਾਇਤਾਂ ਕਰਨ ਲਾਇਆ। ਇਹ ਕਿਸੇ ਪਿਓ ਦੀ ਦੇਣ ਨਹੀਂ ਕਿਸੇ ਦੀ। ਬਾਬਾ ਸਾਹਿਬ ਅੰਬੇਦਕਰ ਸੰਵਿਧਾਨ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਲਿਖ ਗਏ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਨਸਲਾਂ, ਫਸਲਾਂ ਤੇ ਸਾਡੇ ਰੋਜ਼ਗਾਰ, ਸਾਡੀਆਂ ਮੰਗਾਂ ਨੂੰ ਬਚਾਉਂਦੀਆਂ ਤੇ ਉੱਥੇ ਪਹਿਰਾ ਦਿੰਦੀਆਂ। ਸਿਰਫ ਸਿਰਫ ਆਪਣਾ ਇੱਕੋ ਹੀ ਕੰਮ ਬਣਦਾ ਹੈ, ਜਿਹੜੀਆਂ ਮੰਗਾਂ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ, ਜਿਹੜੇ ਸਮਾਜ ਤੇ ਸਾਨੂੰ ਪਹਿਰਾ ਦੇਣਾ ਚਾਹੀਦਾ, ਜਿਨ੍ਹਾਂ ਦੀ ਸਾਨੂੰ ਗੱਲ ਸੁਣਨੀ ਚਾਹੀਦੀ ਹੈ, ਅਸੀਂ ਉਹਨਾਂ ਦੀ ਸੁਣੀਏ। ਬਾਕੀਆਂ ਵਾਸਤੇ ਅਸੀਂ ਇੱਧਰੋਂ ਕੰਨ ਖੁੱਲ੍ਹਾ ਵੀ ਰੱਖੀਏ, ਇੱਧਰੋਂ ਵੀ ਰੱਖੀਏ, ਇੱਧਰੋਂ ਸੁਣੀਏ ਤੇ ਇੱਧਰੋਂ ਕੱਢ ਦਈਏ। ਇਹ ਕੁਦਰਤ ਨੇ ਦੋ ਕੰਨ ਐਵੇਂ ਨਹੀਂ ਲਾਏ, ਇੱਕ ਵੀ ਲਾ ਸਕਦੀ ਸੀ। ਸੁਣਦਾ ਇੱਕ ਨਾ ਵੀ ਅਜੇ ਇੱਕ ਬੰਦ ਹੋ ਜੇ। ਗਲਤ ਗੱਲ ਇੱਧਰੋਂ ਸੁਣ ਕੇ ਇੱਧਰੋਂ ਕੱਢ ਦੇਣੀ ਚਾਹੀਦੀ ਹੈ। ਤੇ ਜਿਨ੍ਹਾਂ ਨੇ ਸਾਨੂੰ ਸਿਰ ਜੋੜ ਕੇ ਬੈਠਣ ਦਾ ਹੱਕ ਦਿੱਤਾ, ਜਿਹੜੇ ਸਾਡੇ ਲਈ ਇੱਕੀ ਇੱਕੀ ਤੇਈ ਤੇਈ ਸਾਲਾਂ ਦੀ ਉਮਰ 'ਚ ਫਾਂਸੀਆਂ ਤੇ ਚੜ੍ਹ ਗਏ, ਉਹਨਾਂ ਦੇ ਨਾਰੇ ਹੋਣੇ ਚਾਹੀਦੇ ਆ ਜੀ।
ਹਾਂਜੀ।
ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਮੈਂ ਕਹਾਂਗਾ ਇਨਕਲਾਬ, ਤੁਸੀਂ ਕਿਹੋ ਜਿੰਦਾਬਾਦ। ਇਨਕਲਾਬ ਇਨਕਲਾਬ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ, ਜਿੰਨਾ ਸਮਾਂ ਤੁਸੀਂ ਆਪਦੀ ਜੈ ਜੈਕਾਰ ਬੋਲਣ ਨਹੀਂ ਲੱਗੋਗੇ, ਮੈਂ ਤੁਹਾਨੂੰ ਬਾਰ-ਬਾਰ ਕਹਿਣਾ, ਓਨਾ ਸਮਾਂ ਰੋਕਣ ਵਾਲੇ ਵੀ ਨਹੀਂ ਡਰਨੋਂ ਹਟਣਗੇ ਤੇ ਟੋਕਣ ਵਾਲੇ ਵੀ ਨਹੀਂ ਡਰਨੋਂ ਹਟਣਗੇ।
ਜਿੰਦਾਬਾਦ। ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਸੇਵਾਦਾਰ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ।
ਜਦੋਂ ਤੁਹਾਡੀ ਆਵਾਜ਼ ਤੁਹਾਡੇ ਸੰਗ ਚੋਂ ਦੂਣੀ ਹੋ ਕੇ ਨਿਕਲੂਗੀ, ਉਹਨਾਂ ਦੇ ਪੈਰ ਤਿੰਨ ਗੁਣਾ ਪਿੱਛੇ ਹੋ ਕੇ ਆਪਣੇ ਆਪ ਤੁਹਾਨੂੰ ਦਿਖ ਜਾਣਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ, ਹੁਣ ਇਹ ਸ਼ਿਕਾਇਤ ਸੁਧਾਰ ਦਫ਼ਤਰ ਜੇ ਤੁਹਾਨੂੰ ਕੋਈ ਪੁੱਛ ਲੇ ਤੁਸੀਂ ਦੱਸ ਸਕੋ, ਇਸ ਲਈ ਮੈਂ ਤੁਹਾਨੂੰ ਦੱਸਦਾ।
ਜੈ ਭੀਮ, ਜੈ ਭਾਰਤ, ਜੈ ਸੇਵਾਦਾਰ, ਜੈ ਮਜ਼ਦੂਰ, ਜੈ ਜਵਾਨ, ਜੈ ਕਿਸਾਨ।
ਇਹ ਸ਼ਿਕਾਇਤ ਸੁਧਾਰ ਦਫ਼ਤਰ ਤੁਹਾਡੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਖੁੱਲਿਆ, ਤੁਹਾਡੀ ਸਰਕਾਰੀ ਦਰਬਾਰੇ ਨਹੀਂ ਸੁਣੀ ਜਾਂਦੀ। ਇੱਥੇ ਦਰਖਾਸਤ ਦਿਓਗੇ, ਆਪਣੇ ਆਪ ਸੰਗਠਨ ਕਾਨੂੰਨੀ ਤੌਰ ਤੇ ਉਹਨਾਂ ਨਾਲ ਗੱਲ ਕਰੇਗਾ। ਜੇ ਤੁਹਾਡੀਆਂ ਦੁੱਖ ਤਕਲੀਫਾਂ ਇਹ ਦਫ਼ਤਰ ਤੁਹਾਡੀਆਂ ਮੁਸ਼ਕਲਾਂ ਵਾਸਤੇ ਖੁੱਲ੍ਹ ਰਿਹਾ, ਪ੍ਰੋਬਲਮਾਂ ਵਾਸਤੇ ਖੁੱਲ੍ਹ ਰਿਹਾ, ਜਿਹੜੇ ਤੁਹਾਡੇ ਕੰਮ ਨਹੀਂ ਹੋ ਰਹੇ ਉਹਨਾਂ ਨੂੰ ਸਰਕਾਰ ਤੱਕ ਤੇ ਪ੍ਰਸ਼ਾਸਨ ਤੱਕ ਪਹੁੰਚਾਉਣ ਵਾਲੇ ਖੁੱਲ੍ਹ ਰਿਹਾ। ਜਿਹੜਾ ਪੁੱਛੇ ਵੀ ਸਾਡੇ ਕੰਮ ਤੁਸੀਂ ਕਰਾਈ ਜਾਓ ਜੀ, ਅਸੀਂ ਦਰਖਾਸਤਾਂ ਕਾਹਦੀਆਂ ਕਰਾਉਣੀਆਂ। ਇਹ ਦਫ਼ਤਰ ਤੁਹਾਡੇ ਜਵਾਕਾਂ ਦੀ ਪੜ੍ਹਾਈ ਦੇ ਸੁਧਾਰ ਲਈ, ਸੰਘਰਸ਼ ਲਈ ਖੁੱਲ੍ਹ ਰਿਹਾ। ਇਹ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਲਈ ਖੁੱਲ੍ਹ ਰਿਹਾ। ਤੁਸੀਂ ਸਾਡੇ ਬੱਚਿਆਂ ਨੂੰ ਪੜ੍ਹਾ ਦਿਓ, ਸੰਘਰਸ਼ ਅਸੀਂ ਨਾ ਕਰਾਂਗੇ, ਅਸੀਂ ਦਰਖਾਸਤਾਂ ਨਾ ਦੇਵਾਂਗੇ। ਤੁਹਾਡੇ ਜਿਹੜੇ ਧੱਕੇ ਹੋ ਰਹੇ ਆ, ਉਹ ਧੱਕਿਆਂ ਨੂੰ ਰੋਕਣ ਲਈ ਖੁੱਲ੍ਹ ਰਿਹਾ। ਜਿਹੜੇ ਸਾਡੇ ਧੱਕੇ ਕੇਂਦਰ ਸਰਕਾਰ, ਰਾਜ ਸਰਕਾਰਾਂ ਕਰੀ ਜਾਂਦੀਆਂ, ਤੁਸੀਂ ਉਹ ਧੱਕੇ ਨਾ ਹੋਣ ਦਿਓ, ਅਸੀਂ ਦਰਖਾਸਤਾਂ ਨਾ ਦੇਵਾਂਗੇ। ਜਦੋਂ ਦਰਖਾਸਤਾਂ ਨਾ ਜਾਣਗੀਆਂ ਤੇ ਦਫ਼ਤਰ ਖੁਸ਼ੀ-ਖੁਸ਼ੀ ਆਪਣੇ ਆਪ ਸੂਬਾ ਟੀਮ ਬੰਦ ਕਰ ਦੂਗੀ। ਤੇ ਜੇ ਸਾਨੂੰ ਡਰਾਓਗੇ ਤਾਂ ਇੱਕ ਪਿੰਡ 'ਚ ਦੋ ਦੋ ਖੋਲੂਗੀ। ਅਸੀਂ ਤਾਂ ਸਾਨੂੰ ਡਰਾਉਣ ਵਾਲਿਆਂ ਨੂੰ, ਸਾਨੂੰ ਰੋਕਣ ਵਾਲਿਆਂ ਨੂੰ ਵੀ ਕਹਿਣੇ ਆ ਵੀ ਜੇ ਤੁਹਾਡਾ ਕੰਮ ਅੜ ਗਿਆ, ਦਰਖਾਸਤ ਲਿਖਾ ਦਿਓ। ਜੇ ਤੁਹਾਡੇ ਨਾਲ ਧੱਕਾ ਹੋ ਗਿਆ, ਦਰਖਾਸਤ ਲਿਖਾ ਦਿਓ। ਹੁਣ ਐਡਾ ਵੱਡਾ ਧੱਕਾ ਪਿੰਡ ਦੀ ਪੰਚਾਇਤ ਨਾ ਹੋ ਜੇ ਤੇ ਪੰਚਾਇਤ ਸੁੱਤੀ ਰਹੇ, ਤੇ ਇਸ ਤੋਂ ਵੱਡਾ ਧੱਕਾ ਕੀ ਹੋਊਗਾ? ਕੇਂਦਰ ਨੇ ਪੰਚਾਇਤ ਦੇ ਹੱਥੋਂ ਕੰਮ ਖੋਹ ਲਏ, ਲੋਕਾਂ ਦੇ ਹੱਥੋਂ ਕੰਮ ਖੋਹ ਲਏ। ਲੋਕਾਂ ਨੂੰ ਇਕੱਠੇ ਕਰਨ ਦੀ ਸਾਨੂੰ ਲੋੜ ਨਾ ਪੈਂਦੀ ਜੇ ਪਿੰਡਾਂ ਦੀਆਂ ਪੰਚਾਇਤਾਂ ਰਾਜਨੀਤੀ ਨੂੰ ਇੱਕ ਪਾਸੇ ਕਰਕੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕਰਕੇ ਸੰਘਰਸ਼ 'ਚ ਚੱਲ ਜਾਂਦੀ। ਸਾਡਾ ਸੰਘਰਸ਼ ਸਾਡੇ ਗਰੀਬ ਬੇਜ਼ਮੀਨੇ ਮਜ਼ਦੂਰਾਂ ਕਿਸਾਨਾਂ ਦੇ ਨਾਲ ਹੈ। ਸਾਡਾ ਸੰਘਰਸ਼ ਉਹਨਾਂ ਦੇ ਕੰਮਾਂ ਦੇ ਲਈ ਹੈ। ਸਾਡਾ ਸੰਘਰਸ਼ ਹਰ ਇੱਕ ਉਸ ਨੌਜਵਾਨ ਦੇ ਲਈ ਹੈ ਜਿਹੜਾ ਪੜ੍ਹ ਲਿਖ ਕੇ ਬੇਰੁਜ਼ਗਾਰ ਹੋ ਚੱਲਿਆ। ਸਾਡਾ ਸੰਘਰਸ਼ ਹਰ ਇੱਕ ਉਸ ਨੌਜਵਾਨ ਲਈ ਆ ਜਿਹੜਾ ਕੁਰਾਹੇ ਪੈ ਚੁੱਕਿਆ, ਨਸ਼ੇ 'ਚ ਪੈ ਚੁੱਕਿਆ, ਉਹਦਾ ਇਲਾਜ ਕਰਾ ਕੇ ਉਹਨੂੰ ਰੁਜ਼ਗਾਰ ਦੇਣ ਦੇ ਲਈ ਸਾਡਾ ਸੰਘਰਸ਼ ਆ। ਸਾਡਾ ਸੰਘਰਸ਼ ਬੇਜ਼ਮੀਨੇ ਹਰ ਇੱਕ ਵਰਗ ਦੇ ਲਈ ਆ, ਜਿਹੜਾ ਬੇਜ਼ਮੀਨਾ ਗਾ ਉਹਦੇ ਲਈ ਆ। ਅਸੀਂ ਸੰਘਰਸ਼ ਕਰ ਰਹੇ ਹਾਂ ਸੱਤ ਏਕੜ ਤੋਂ ਵੱਧ ਜ਼ਮੀਨ ਆ ਜਿਹੜੀ ਜ਼ਬਤ ਕਰਕੇ ਸਾਡੇ ਬੇਜ਼ਮੀਨੇ ਮਜ਼ਦੂਰ ਕਿਸਾਨਾਂ 'ਚ ਵੰਡੀ ਜਾਵੇ।
ਸਾਡਾ ਸੰਘਰਸ਼ ਹਰ ਇੱਕ ਗਰੀਬ ਵਰਗ ਲਈ ਆ ਵੀ ਜੇ ਉਹਨੂੰ ਕੋਈ ਸਰੀਰਕ ਤੌਰ ਤੇ ਕੋਈ ਕਸ਼ਟ ਆ ਗਿਆ, ਦੁੱਖ ਤਕਲੀਫ ਆ ਗਈ, ਸਰਕਾਰੀ ਪ੍ਰਾਈਵੇਟ ਜਿੰਨੇ ਵੀ ਹਸਪਤਾਲ ਆ ਉਹਨਾਂ ਦੇ ਵਿੱਚ ਬਿਨਾਂ ਸ਼ਰਤ ਦੇ ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਫ੍ਰੀ ਕੀਤਾ ਜਾਵੇ। ਸਾਡਾ ਸੰਘਰਸ਼ ਹਰ ਇੱਕ ਉਸ ਬਜ਼ੁਰਗ ਲਈ ਆ ਜਿਹੜਾ ਆਪਦੀ ਉਮਰ ਹੱਦ ਲੰਘ ਚੁੱਕਿਆ ਤੇ ਪੈਨਸ਼ਨ ਲੈਣ ਯੋਗ ਆ। ਅਸੀਂ ਉਹਨਾਂ ਲਈ ਸੰਘਰਸ਼ ਕਰਦੇ ਆ। ਚੁਰੰਜਾ ਸਾਲ ਦੀ ਉਮਰ ਬਜ਼ੁਰਗ ਦੀ ਸਾਡੀ ਮਾਤਾ ਦੀ ਹੋਵੇ, ਅਠਵੰਜਾ ਸਾਲ ਸਾਡੇ ਬਜ਼ੁਰਗ ਦੀ ਸਾਡੇ ਮਰਦ ਸਮਾਜ 'ਚੋਂ ਹੋਵੇ ਤੇ ਪੰਦਰਾਂ ਸੌ ਤੋਂ ਲੈ ਕੇ ਜਿਹੜੀ ਉਹਨਾਂ ਪੈਨਸ਼ਨ ਦਿੰਦੇ ਆ ਉਸ ਨੂੰ ਪੰਜ ਹਜ਼ਾਰ ਕੀਤਾ ਜਾਵੇ। ਇਹ ਸਾਡਾ ਸੰਘਰਸ਼ ਹੈ। ਸਾਡਾ ਸੰਘਰਸ਼ ਹਰ ਇੱਕ ਉਸ ਗਰੀਬ ਭੈਣ ਦੇ ਲਈ ਆ ਜਿਹੜੀ ਵਿਆਹੀ ਜਾਂਦੀ ਆ, ਉਹਦੀ ਸ਼ਗਨ ਸਕੀਮ ਦੇ ਵਿੱਚ ਵਾਧਾ ਹੋਵੇ, ਉਸ ਦੇ ਘਰ ਦੇ ਵਿੱਚ ਆਮਦਨ ਆ ਜਿਹੜੀ ਉਹਦੀ ਹੱਦ ਵਧਾਈ ਜਾਵੇ, ਪੰਜ ਲੱਖ ਕੀਤੀ ਜਾਵੇ ਤੇ ਉਸ ਨੂੰ ਬਿਨਾਂ ਕਿਸੇ ਦੁੱਖ ਤਕਲੀਫ ਦੇ, ਬਿਨਾਂ ਕਿਤੇ ਧੱਕੇ ਖਾਦੇ ਉਸ ਦੇ ਆਧਾਰ ਦੇ ਨਾਲ ਜਿਹੜਾ ਜੁੜਿਆ ਹੋਇਆ ਖਾਤਾ ਗਾ ਉਹਦੇ ਵਿੱਚ ਸ਼ਗਨ ਸਕੀਮ ਪਹੁੰਚਣ ਦੀ ਅਸੀਂ ਗਰੰਟੀ ਮੰਗਦੇ ਹਾਂ। ਸਾਡਾ ਸੰਘਰਸ਼ ਹਰ ਇੱਕ ਮਜਲੂਮ ਦੇ ਨਾਲ ਖੜਾ ਗਾ। ਜਿਹੜਾ ਵੀ ਮਜਲੂਮ ਹੈ, ਸਾਡਾ ਸੰਘਰਸ਼ ਉਸ ਦੇ ਪੱਖ 'ਚ ਖੜਾ ਗਾ। ਜੇ ਇਹ ਗੱਲਾਂ ਤੁਹਾਨੂੰ ਲੱਗਦੀਆਂ ਸਾਨੂੰ ਨਹੀਂ ਚਾਹੀਦੀਆਂ, ਇਹ ਦਫ਼ਤਰ ਅੱਜ ਹੀ ਬੰਦ ਕਰ ਦਿਓ। ਜੇ ਤੁਹਾਨੂੰ ਲੱਗਦਾ ਵੀ ਇਹ ਅੱਜ ਤੱਕ ਸਾਨੂੰ ਨਹੀਂ ਮਿਲੀਆਂ ਤੇ ਫਿਰ ਇਹ ਦਫ਼ਤਰ ਨੂੰ ਬਚਾਉਣ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਹੋਊਗੀ, ਤੁਹਾਡੀਆਂ ਦੁੱਖ ਤਕਲੀਫਾਂ ਦੀ ਜ਼ਿੰਮੇਵਾਰੀ ਆਹ ਮੋਢਿਆਂ ਤੇ ਹੋਊਗੀ।